ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਦਾ, welcome ਹੋ ਗਿਆ ਜੀ ਸਾਡੇ ਚੈਨਲ pigeon Unplugged ਤੇ। ਤੇ welcome ਕਰਦੇ ਹਾਂ ਤੁਹਾਡਾ ਸਾਰੇ ਵਿਊਅਰਸ ਦਾ, ਦੇਸ਼ ਵਿਦੇਸ਼ ਜਿੱਥੇ ਵੀ ਸਾਡੇ ਚੈਨਲ ਨੂੰ ਵੇਖ ਰਹੇ ਲੋਕ, ਭਰਾ ਸਾਡੇ ਕਬੂਤਰਬਾਜ਼ੀ ਦੇ ਸ਼ੌਕੀਨ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬੜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਵੀਰ ਜੀ, ਚੈਨਲ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਵੀਡੀਓ ਬਹੁਤ ਤੁਸੀਂ ਮਾਣ ਬਖਸ਼ ਰਹੇ ਹੋ ਨਿਮਾਣੇ ਜਿਹੇ ਬੰਦੇ ਨੂੰ। ਕੁਛ ਹੀ ਸਮਾਂ ਹੋਇਆ ਆਪਾਂ ਨੂੰ ਚੈਨਲ ਬਣਾਏ, ਲੇਕਿਨ ਬਹੁਤ ਮਨਾਂ ਮੋਹੀ ਤੁਸੀਂ ਪਿਆਰ ਬਖਸ਼ਿਆ ਵਾ ਤੇ ਇਸ ਦੇ ਲਈ ਮੈਂ ਸਾਰਿਆਂ ਆਪਣੇ ਭਰਾਵਾਂ ਦਾ ਧੰਨਵਾਦ ਕਰਦਾ। ਜਿੱਥੇ ਵੀ ਸਾਡੇ ਚੈਨਲ ਨੂੰ ਵੇਖਦੇ ਆ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵੀਰ ਜੀ, ਨਿੱਕਾ ਜਿਹਾ ਆਪਾਂ ਬੀੜਾ ਚੁੱਕਿਆ ਇੱਕ, ਨਿੱਕਾ ਜਿਹਾ ਨਹੀਂ, ਬਹੁਤ ਵੱਡਾ, ਕਿ ਕਬੂਤਰਬਾਜ਼ੀ ਜਿਹੜਾ ਕਿ ਐਡਾ ਵੱਡਾ ਪਰਦਾ, ਲੋਕਾਂ ਨੇ ਬੜਾ ਵੱਡਾ ਨਾਮ ਬਣਾ ਦਿੱਤਾ ਵੀ ਕਬੂਤਰਬਾਜ਼ੀ ਬੜਾ ਵੱਡਾ ਪਰਦਾ, ਦੁਨੀਆ ਦਰ ਦਰ ਕਬੂਤਰਬਾਜ਼ ਵਿਚਾਰੇ ਤੁਰੇ ਫਿਰਦੇ, ਕੋਈ ਸਾਰ ਨਹੀਂ ਪੁੱਛਦਾ। ਤੇ ਇਹਨਾਂ ਚੀਜ਼ਾਂ ਤੋਂ ਹੀ ਸਿੱਖਿਆ ਲੈ ਕੇ ਮੈਂ ਇੱਕ ਚੀਜ਼ ਮਨ 'ਚ ਸੋਚੀ ਸੀ ਕਿ ਯਾਰ, ਜੇ ਆਪਾਂ ਚੈਨਲ ਬਣਾਵਾਂਗੇ ਨਾ ਯੂਟਿਊਬ ਦਾ, ਟਾਈਮ ਟੂ ਟਾਈਮ ਕੱਢ ਕੇ ਜੇ ਵੀਡੀਓ ਪਾਵਾਂਗੇ ਤੇ ਵੀਡੀਓ ਉਹ ਪਾਵਾਂਗੇ ਜਿੱਥੋਂ ਕੋਈ ਵੀਰ ਭਰਾ ਸਿੱਖ ਸਕੇ ਤੇ ਜੇ kboter ਉਡਾਵੇ ਤੇ ਉਹਦਾ ਖਿਡਾਰੀਆਂ 'ਚ ਨਾਂ ਆਵੇ ਤੇ ਜਾਂ ਲਾਗੇ ਦੇ ਇਲਾਕੇ ਦੇ ਲੋਕ ਉਹਨੂੰ ਜਾਣਨ ਪਛਾਣਨ। ਮਜ਼ਾ ਵੀਰ ਜੀ ਤਾਂ ਹੀ ਆ ਜੇ ਤੁਸੀਂ ਉਡਾਉਣ ਦਾ ਸ਼ੌਂਕ ਰੱਖਦੇ ਜੋ ਤੇ ਜੇ ਬਰੀਡਿੰਗ ਦਾ ਜਾਂ ਹੋਰ ਤੇ ਫਿਰ ਤੇ ਕੋਈ ਚੱਕਰ ਨਹੀਂ। ਤੇ ਵੀਰ ਜੀ, ਜੇ ਕੋਈ kboter ਉੱਡੇ ਨਾ ਨਾ ਕਿਸੇ ਦਾ ਤੇ ਉਹਨੂੰ ਕੋਈ ਜਾਣਦਾ ਨਹੀਂ ਆ। ਐਵੇਂ ਕੋਈ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਯਾਰ ਬੜਾ ਤਗੜਾ ਖਿਡਾਰੀ ਹੈ, ਜਿੰਨਾ ਚਿਰ ਤੁਸੀਂ kboter ਨਾ ਉਡਾ ਕੇ ਦਿਖਾਓ, ਖਾਸ ਕਰਕੇ ਗਰਮੀ ਦੇ ਮਹੀਨੇ 'ਚ। ਠੀਕ ਹੈ ਜੀ। ਤੇ ਜਿਵੇਂ ਕਿ ਤੁਹਾਡੇ ਨਾਲ ਵਾਅਦਾ ਕੀਤਾ ਹੈ ਕਿ ਮੈਂ ਤੁਹਾਨੂੰ ਦੱਸਾਂਗਾ ਆਪਣੇ ਕਬੂਤਰਬਾਜ਼ੀ ਸਫ਼ਰ ਬਾਰੇ ਕਿ ਕਿਵੇਂ ਮੈਂ ਕਬੂਤਰਬਾਜ਼ੀ ਦਾ ਮੇਰਾ ਸਫ਼ਰ ਕਿੱਥੋਂ ਸ਼ੁਰੂ ਹੋਇਆ ਤੇ ਕਿਵੇਂ ਮੈਂ ਕਬੂਤਰਬਾਜ਼ੀ ਕਿੰਨਾ ਕੁ ਸਿੱਖੀ ਤੇ ਕਿਹਦੇ ਕੋਲ ਮੈਂ ਪ੍ਰਭਾਵਿਤ ਹੋਇਆ ਜ਼ਿਆਦਾ ਤੇ ਕਬੂਤਰਬਾਜ਼ੀ 'ਚ ਆਪਾਂ ਕਬੂਤਰਬਾਜ਼ੀ ਦੇ ਖੇਤਰ 'ਚ ਅੱਗੇ ਕਿਸ ਤਰ੍ਹਾਂ ਵਧਿਆ। ਸਭ ਤੋਂ ਪਹਿਲਾਂ ਵੀਰ ਜੀ, ਮੈਂ ਆਪਣੇ ਬਾਰੇ ਦੱਸਾਂ। ਮੇਰਾ ਨਾਂ ਜੀ ਜਤਿੰਦਰ ਸਿੰਘ ਹੰਜਰਾਂ, ਡਿਸਟ੍ਰਿਕਟ ਮੇਰਾ ਅੰਮ੍ਰਿਤਸਰ, ਪੰਜਾਬ, ਇੰਡੀਆ ਨੂੰ ਮੈਂ ਬਿਲੋਂਗ ਕਰਦਾ। ਠੀਕ ਹੈ ਵੀਰ ਜੀ। ਤੇ ਕਬੂਤਰਬਾਜ਼ੀ ਦੀ ਮੈਂ ਗੱਲ ਕਰਾਂ ਤੇ 80 ਦੇ ਦਹਾਕੇ 'ਚ ਸ਼ੁਰੂ 'ਚ ਮੇਰਾ ਜਨਮ ਹੈ ਜੀ, ਇਸ ਇਲਾਕੇ 'ਚ ਮੇਰਾ ਜਨਮ ਹੋਇਆ। ਤੇ ਜਦੋਂ ਅੱਖਾਂ ਖੋਲ੍ਹੀਆਂ ਤੇ ਘਰ 'ਚ ਸਾਡੇ ਬਜ਼ੁਰਗਾਂ ਨੇ, ਜਿਸ ਤਰ੍ਹਾਂ ਮੇਰੇ ਬਾਪੂ ਨੇ ਵੀ ਕਿਸੇ ਸਮੇਂ ਤੇ ਪਹਿਲਾਂ ਕਬੂਤਰ ਰੱਖੇ ਹੁੰਦੇ ਸੀ। ਚਲੋ ਉਹਦਾ ਮੈਨੂੰ ਪਤਾ ਨਹੀਂ, ਉਹ ਪਹਿਲੀਆਂ ਗੱਲਾਂ ਦੱਸ ਦਿਓ ਕਿ ਰੱਖੇ, ਸ਼ੌਂਕ ਹੈਗਾ। ਉਹ ਸਿਆਣੇ ਆਂਹਦੇ ਨਾ, ਜੇ ਕਿਤੇ ਸ਼ੌਂਕ ਹੋਵੇ ਤੇ ਗਾਂਹ ਵੀ ਫਿਰ ਉਹ ਜੀਨਸ ਹੁੰਦੇ ਤੇ ਅਗਲੀ ਨਸਲ 'ਚ ਟਰੈਵਲ ਕਰਦੇ ਆ, ਤੇ ਉਹਦਾ ਹੀ ਨਿਸ਼ਾਨਾ ਦੇਖ ਲਓ ਕਿ ਸਾਨੂੰ ਵੀ ਸ਼ੌਂਕ ਆ, ਸ਼ੁਰੂ ਤੋਂ ਸ਼ੌਂਕ ਪੈ ਗਿਆ। ਸਾਡੇ ਗੁਆਂਢ ਨਾ ਕਬੂਤਰ ਸਾਡੇ, ਮੈਂ ਨਾ ਆਪਣੇ ਵੀਡੀਓ 'ਚ ਵੀ ਇਹਦਾ ਜ਼ਿਕਰ ਕਰਦਾ ਹੁੰਦਾ, ਮਤਲਬ ਸਾਡੇ ਮਨਜੀਤ ਸਿੰਘ ਆ, ਸਰਦਾਰ ਮਨਜੀਤ ਸਿੰਘ ਬੂਰਾ ਉਹਨਾਂ ਨੂੰ ਕਹਿੰਦੇ ਆ, ਤੇ ਨਾਲ ਸੀ ਇੱਕ ਸਰਦਾਰ ਰਣਜੀਤ ਸਿੰਘ, ਇਸ ਦੁਨੀਆ 'ਚ ਨਹੀਂ ਰਹੇ, ਪੱਪੂ ਉਹਨਾਂ ਦਾ ਨਿੱਕ ਨਾਮ ਆ। ਉਹਨਾਂ ਨੂੰ ਵੇਖ ਕੇ ਮੈਂ ਕਬੂਤਰਬਾਜ਼ੀ ਦੀ ਪ੍ਰਭਾਵਿਤ ਹੋਇਆ, ਕਿਉਂਕਿ ਸਾਡੇ ਲਾਗੇ ਰੱਖੇ ਹੁੰਦੇ ਸੀ ਉਹਨਾਂ ਨੇ ਉਸ ਸਮੇਂ। ਉਦੋਂ ਸਾਨੂੰ ਮਲਵਈਆਂ ਦਾ, ਦੇਸੀਆਂ ਦਾ ਤੇ ਕੋਈ ਪਤਾ ਨਹੀਂ, ਐਵੇਂ ਤੁਹਾਨੂੰ ਝੂਠ ਬੋਲੀਏ। ਪਰ ਇਹ ਕਿ ਜਿਹੜੇ ਉਦੋਂ ਕਬੂਤਰ ਉੱਡਦੇ, ਉਹ ਉੱਚੀ ਵਾਲੇ ਲੱਗਦੇ ਮੈਨੂੰ ਵੀ ਦੇਸੀ ਕਬੂਤਰ ਸੀ। ਜੌਂ ਸਿਰੇ, ਸ਼ਾਹ ਸਿਰੇ, ਟੈਡੀਆਂ ਟੂਡੀਆਂ ਦਾ ਤਾਂ ਉਦੋਂ ਜ਼ਮਾਨਾ ਨਹੀਂ ਹੈਗਾ। ਮੈਂ 80 ਦੇ ਸ਼ੁਰੂ 'ਚ ਮੇਰਾ ਜਨਮ ਆ ਤੇ ਕੋਈ 87 88 ਦੀ ਮੈਂ ਗੱਲ ਕਰਦਾ, 8-9 ਸਾਲ ਦੇ ਬੱਚੇ ਨੂੰ ਪੂਰੀ ਹੋਸ਼ ਹੁੰਦੀ ਆ। 87 88 ਦੀ ਮੈਂ ਗੱਲ ਕਰਦਾ, ਜਦੋਂ ਫਲੱਡ ਆਏ ਸਾਡੇ ਇੱਧਰ ਇਲਾਕੇ 'ਚ। ਤੇ ਕਬੂਤਰ ਉਹਨਾਂ ਲਾਗੇ ਰੱਖੇ ਹੁੰਦੇ, ਥੱਲੇ ਖੁੱਡਾ ਪਾਇਆ ਹੁੰਦਾ ਸੀ ਤੇ ਕਬੂਤਰ ਹੁੰਦੇ ਸੀ, ਸਾਲਾ ਸ਼ੌਂਕ ਉਹਨਾਂ ਤੋਂ ਹੀ ਲੱਗਾ ਸਾਨੂੰ। ਤੇ ਕਰਨਾ ਕੀ ਸਾਰਾ ਦਿਨ, ਤੁਹਾਨੂੰ ਪਤਾ ਉਸ ਟਾਈਮ ਤੇ ਕਿਹੜੇ ਸਮੇਂ ਹੁੰਦੇ ਯਾਰ, ਉਹ ਬੜੇ ਸਮੇਂ ਚੰਗੇ। ਹੁਣ ਹਿਸਾਬ ਲਈਏ ਤੇ ਬੜੇ ਹੀ ਸਮੇਂ ਵਧੀਆ ਸਮੇਂ ਸੀ ਯਾਰ। ਘਰ ਦੇ ਕੰਮ ਕਾਜ ਕਰਨੇ, ਨੰਗੇ ਪੈਰੀਂ ਭੱਜੇ ਫਿਰਨਾ, ਗੁੱਲੀ ਡੰਡੇ, ਪਤਾ ਨਹੀਂ ਕੀ ਕੁਛ ਖੇਡਣਾ, ਲਾਈਟਾਂ ਲੂਟਾਂ ਤੇ ਉਦੋਂ ਕਿਹੜੀਆਂ ਇੰਨੀਆਂ ਆਉਂਦੀਆਂ ਹੁੰਦੀਆਂ ਸੀ। ਛਾਵੇਂ ਬਹਿਣਾ ਧਰੇਕਾਂ ਦੀ ਤੇ ਨਹਿਰ ਆ ਸਾਡੇ, ਨਹਿਰਾਂ 'ਚ ਨਹਾਉਣਾ, ਬਸ ਇਹੋ ਜ਼ਿੰਦਗੀ ਉਦੋਂ। ਤੇ ਸਕੂਲੇ ਪੜ੍ਹਨਾ। ਸਵੇਰੇ ਰਾਤ ਨੂੰ ਕਬੂਤਰਾਂ ਦੇ ਸੁਪਨੇ ਲੈਣੇ ਤੇ ਜਦੋਂ ਸਵੇਰੇ ਉੱਠਣਾ, ਵੇਖਣਾ ਵੀ ਕਬੂਤਰ ਉੱਡਣ ਡਏ ਆ, ਉੱਡਦੇ ਸਕੂਲੇ ਨਾਲ, ਨਾਲ ਹੀ ਸਾਡਾ ਸਕੂਲ ਆ, ਉੱਥੋਂ ਕਬੂਤਰ ਦੇਖਦੇ ਰਹਿੰਦੇ, ਉੱਥੇ ਬੈਠੇ ਵੀ ਕਬੂਤਰ ਦੇਖਦੇ ਰਹਿਣੇ, ਉੱਥੇ ਵੀ ਕਬੂਤਰ ਵੇਖੀ ਜਾਣੇ ਸਾਰਾ ਦਿਨ। ਬਸ ਇਹੋ ਹੀ ਜ਼ਿੰਦਗੀ, ਕੋਈ ਸਾਲਾ ਉਦੋਂ ਦੁੱਖ ਨਹੀਂ, ਕੋਈ ਤਕਲੀਫ ਨਹੀਂ, ਕੋਈ ਟੈਨਸ਼ਨ ਨਹੀਂ, ਬਸ ਕਬੂਤਰਬਾਜ਼ੀ ਹੀ ਉਦੋਂ ਜ਼ਿੰਦਗੀ ਸੀ ਸਾਡੀ। ਤੇ ਉਹੋ ਜਿਹੇ ਸਮੇਂ ਦੇ ਵਿੱਚ ਆਪਾਂ ਜਨਮ ਲਿਆ ਕਿ ਅਸੀਂ, ਸਿਆਣੇ ਆਂਹਦੇ ਨੇ, ਜਿਹੜੇ ਉਦੋਂ ਦੇ ਜਨਮੇ ਉਹਨਾਂ ਨੇ ਦੋ ਤਿੰਨ ਯੁੱਗ ਵੇਖ ਲਏ। ਅਸੀਂ ਉਹ ਸਮਾਂ ਵੇਖਿਆ ਜਦੋਂ ਲਾਈਟਾਂ ਨਹੀਂ ਹੁੰਦੀਆਂ, ਟੀਵੀ ਹੁੰਦੇ ਤੇ ਇੱਕ ਘਰ ਨਹੀਂ, ਜਿਸ ਤਰ੍ਹਾਂ ਸਾਡੇ ਘਰ ਟੀਵੀ ਹੁੰਦਾ, ਜਾਂ ਲਾਗੇ ਦੋ ਤਿੰਨ ਘਰ ਛੱਡ ਕੇ ਤੇ ਇਕੱਠੇ ਲੋਕਾਂ ਨੇ ਟੀਵੀ ਵੇਖਣੇ, ਮਹਾਂਭਾਰਤ ਵੇਖਣੇ, ਰਮਾਇਣਾਂ ਵੇਖਣੀਆਂ ਜਾਂ ਹੋਰ ਕੋਈ ਵੀ, ਇਹ ਕਦੇ ਕਦੇ ਫਿਲਮ ਆਉਂਦੀ ਸੀ ਕਿਤੇ ਹਫ਼ਤੇ ਬਾਅਦ ਦੀ। ਤੇ ਬੜਾ ਵਧੀਆ ਜ਼ਮਾਨਾ ਸੀ ਯਾਰ। ਚਲੋ, ਟੌਪਿਕ ਤੋਂ ਮੈਂ ਦੂਰ ਨਹੀਂ ਹੁੰਦਾ, ਮੈਂ ਤੁਹਾਨੂੰ ਦੱਸਣ ਡਿਆ ਵੀ ਉਦੋਂ ਯਾਰ ਕਿੰਨਾ ਵਧੀਆ ਬਚਪਨ ਸੀ ਸਾਡਾ, ਖੇਡਣਾ। ਉਸ ਤੋਂ ਬਾਅਦ ਡੰਗਰ ਲੈ ਜਾਣੇ ਨਹਿਰੇ, ਸਾਰਾ ਦਿਨ ਉੱਥੇ ਡੰਗਰ ਨਵ੍ਹਾਉਣੇ, ਨਾਲੇ ਆਪ ਨਹਾਉਣਾ, ਫੇਰ ਆ ਜਾਣਾ, ਫੇਰ kboter, ਬਸ ਇਹੋ ਜ਼ਿੰਦਗੀ ਉਦੋਂ ਯਾਰ, ਬੜਾ ਵਧੀਆ ਸਮਾਂ। ਕੋਈ ਦੁੱਖ ਤਕਲੀਫ, ਕੋਈ ਟੈਨਸ਼ਨ ਤਰੁੱਟੀ ਕੋਈ ਨਹੀਂ ਹੈਗੀ। ਤੇ ਇਹ ਮੈਂ ਉਦੋਂ ਕਿਤੇ ਚੌਥੀ ਪੰਜਵੀਂ 'ਚ ਪੜ੍ਹਦਾ ਹਾਂ, ਤੇ ਤੀਜੀ ਚੌਥੀ, ਮੰਨ ਲਾ 8 ਸਾਲ ਦਾ ਬੱਚਾ ਕਿਤੇ ਤੀਜੀ ਚੌਥੀ 'ਚ ਹੋਊਗਾ ਨਾ, ਤੇ ਸਕੂਲੇ ਵੀ ਇਹੋ ਹੀ ਕੰਮ ਕਬੂਤਰਾਂ ਦੇ। ਤੇ ਬਸ ਸਮਾਂ ਨਿਕਲਦਾ ਗਿਆ, ਸਮੇਂ ਨੇ ਤੇ ਆਪਣੀ ਰਫ਼ਤਾਰ ਪਕੜੀ ਰੱਖੀ, ਸਮਾਂ ਨਿਕਲਦਾ ਗਿਆ, ਅਸੀਂ ਵੀ ਵੱਡੇ ਹੋਈ ਗਏ। ਜਦੋਂ ਪੰਜਵੀਂ ਛੇਵੀਂ 'ਚ ਆਏ, ਘਰਦਿਆਂ ਨੇ ਬੜਾ ਰੋਕਣਾ, ਸਪੈਸ਼ਲੀ ਮੇਰੀ ਮਾਤਾ ਨੇ, ਵੀ ਪੁੱਤ ਤੂੰ ਕਿਹੜੇ ਕੰਮਾਂ 'ਚ ਪੈ ਗਿਆ, kboter ਸਹੀ ਨਹੀਂ ਹੈਗੇ ਨਾ। ਤੇ ਚਲੋ, ਐਸੇ ਦੁੱਖੋਂ ਉਹਨਾਂ ਨੇ, ਕਬੂਤਰਾਂ ਦੇ ਦੁੱਖੋਂ ਮੇਰੇ ਘਰਦਿਆਂ ਨੇ ਮੈਨੂੰ ਮੇਰੇ ਨਾਨਕੇ ਮਾਮਿਆਂ ਕੋਲ ਭੇਜ ਦਿੱਤਾ ਵੀ ਚਲੋ ਉੱਥੇ ਜਾ ਕੇ ਇਹਦੀ ਆਦਤ ਹਟ ਜੂਗੀ। ਆਦਤ ਕੀ ਹਟਣੀ। ਲਾਗੇ ਇੱਥੋਂ ਪੈਂਦਾ ਪਿੰਡ ਫਤਿਹਗੜ੍ਹ ਸ਼ੁਕਰਚੱਕ, ਇੱਥੇ ਮੇਰੇ ਨਾਨਕੇ ਆ, ਤੇ ਉੱਥੇ ਚਲੇ ਗਏ। ਉਹ ਉੱਥੇ ਆਦਤ ਹਟਣੀ ਤੇ ਕੀ ਸਾਲੀ, ਉੱਥੇ ਇਹਦੇ ਨਾਲੋਂ ਜ਼ਿਆਦਾ ਆਦਤ ਵਾਲਾ ਕੰਮ ਹੋ ਗਿਆ। ਉੱਥੇ ਵੀ ਕੰਮ ਕਾਰ ਕਰਦੇ ਰਹਿਣਾ। ਲਾਗੇ ਨਾ ਸਾਡੇ ਸਰਦਾਰ ਸੁਖਦੇਵ ਸਿੰਘ ਛੀਨਾ, ਮੈਂ ਉਹਨਾਂ ਦੀ ਯਾਦਗਾਰੀ ਕੱਪ ਵੀ ਕਰਾਉਣਾ ਹਰ ਸਾਲ। ਉਹਨਾਂ ਦੇ ਬੇਟੇ ਪਿੱਪ ਕੈਨੇਡਾ ਆਪਣੀ ਬੜੀ ਸਪੋਰਟ ਕਰਦੇ ਆ, ਜਦੋਂ ਹਰ ਸਾਲ ਹੀ ਕੱਪ ਕਰਾਈ ਦਾ ਉਹਨਾਂ ਦਾ, ਇਨਾਮ ਸਾਰਾ ਕੁਛ ਉਹਨਾਂ ਵੱਲੋਂ ਹੁੰਦਾ ਫ੍ਰੀ। ਮਤਲਬ ਉੱਚੀ ਦੇ ਸ਼ੌਕੀਨ ਹੀ ਬੜੇ ਤਗੜੇ ਸਾਡੇ ਇਲਾਕੇ 'ਚ ਉਸਤਾਦ ਹੋਏ ਆ, ਦੁਨੀਆ ਜਾਂ ਪੁਰਾਣੇ ਉਸਤਾਦ ਜਾਣਦੇ ਹੋਣਗੇ ਸਰਦਾਰ ਸੁਖਦੇਵ ਸਿੰਘ ਜੀ ਨੂੰ। ਉਹਨਾਂ ਟਾਈਮਾਂ 'ਚ ਉਹਨਾਂ ਨੇ ਜਾਲ ਲਾਇਆ ਹੁੰਦਾ ਸੀ। ਮੈਂ ਗੱਲ ਕਰਨ ਲੱਗਾ ਵਾਂ 90 ਸ਼ੁਰੂ ਦੀ, 91, 92 ਦੀ ਗੱਲ ਕਰਦਾ, ਜਦੋਂ ਕਿ ਪਾਕਿਸਤਾਨ ਨੇ ਵਰਲਡ ਕੱਪ ਜਿੱਤਿਆ। ਉਸ ਸਮੇਂ ਤੇ ਵੀਰ ਜੀ ਜਾਲ ਲੱਗਾ ਹੁੰਦਾ ਸੀ। ਉਦੋਂ ਉਹਨਾਂ ਨੇ ਉਸ ਸਮੇਂ ਵੇਖ ਲਓ ਕਿੰਨੀ ਕੁ ਤਰੱਕੀ ਜਾਂ ਕਿੰਨੇ ਅਗਾਂਹ ਵਧੂ ਸੋਚ ਦੇ ਜਾਂ ਕਿੰਨੇ ਤਗੜੇ kboterbaਜ਼ ਨੇ। ਉਸ ਸਮੇਂ ਉਹਨਾਂ ਨੇ ਉਡਾਣ ਵਾਲੇ kboter ਅਲੱਗ ਰੱਖੇ ਸੀ ਤੇ ਬਰੀਡਿੰਗ ਵਾਲੇ kboter ਅਲੱਗ, ਤੇ ਤਿੰਨ ਮੰਜ਼ਲਾਂ ਦਾ ਉਹਨਾਂ ਦਾ ਚੁਬਾਰਾ ਹੁੰਦਾ ਸੀ। ਤੇ kboter ਵੀ ਗੱਲਾਂ ਛੱਡ ਦਿਓ, ਇੰਨਾ kboter, ਉਦੋਂ ਬਿਮਾਰੀਆਂ ਬਮੂਰੀਆਂ ਉਹਨਾਂ ਦਾ ਜਿੰਨੀਆਂ ਨਹੀਂ ਹੁੰਦੀਆਂ। ਤੇ ਸਿੱਖਣ ਦਾ ਫਿਰ ਮੈਂ ਉੱਥੇ ਚੱਲ ਜਾਇਆ ਕਰਨਾ, ਇੱਧਰੋਂ ਟਾਈਮ ਨਿਕਲ ਕੇ ਚੱਲ ਉੱਥੇ ਜਾ ਪਿਆ ਕਰਾਂ ਉਹਨਾਂ ਕੋਲ। ਬੜੀਆਂ ਉਹਨਾਂ ਕੋਲ ਵੀ ਗੱਲਾਂ ਬਾਤਾਂ ਅਸੀਂ ਸਿੱਖੀਆਂ, kboterbazi ਬੜੀ ਸਿੱਖੀ। ਤੇ ਦੂਰ ਕੀ ਹੋਏ, ਉੱਥੋਂ ਜਾ ਕੇ ਸਗੋਂ ਹੋਰ ਜ਼ਿਆਦਾ ਸ਼ੌਕ ਪੈ ਗਿਆ। ਸਮਾਂ ਨਿਕਲਦਾ ਗਿਆ, ਫਿਰ ਟਾਈਮ ਆਇਆ, ਅਸੀਂ ਸਿਆਣੇ ਹੋਏ ਤੇ ਕੰਮਾਂ ਕਾਜਾਂ 'ਚ ਰੁੱਝ ਗਏ, ਫਿਰ ਨਹੀਂ ਇਹ ਬੰਨੇ ਧਿਆਨ ਦਿੱਤਾ। ਪਰ kboterbazi ਦਾ ਸ਼ੌਂਕ ਮਨ 'ਚ ਜ਼ਰੂਰ ਹੈਗਾ, ਕੀੜਾ ਹੈਗਾ। ਮੈਂ ਫਿਰ ਵੀ ਕੰਮਾਂ ਕਾਜਾਂ 'ਚੋਂ ਘਰਦਿਆਂ ਸ਼ਾਦੀ ਹੋਈ, ਵਿਆਹ ਹੋਈ, ਹੈ ਨਾ, ਤੇ ਬੱਚਿਆਂ 'ਚ, ਕੰਮ 'ਚ, ਘਰ ਦੀਆਂ ਜ਼ਿੰਮੇਵਾਰੀਆਂ 'ਚ ਰੁੱਝ ਕੇ ਨਹੀਂ, ਕਬੂਤਰਾਂ ਦਾ ਕੀੜਾ ਮਨ 'ਚ ਤਿਉਂ ਦਾ ਤਿਉਂ ਹੀ। ਫਿਰ ਆ ਜਾਂਦਾ ਵਾ ਜੀ ਸੰਨ 18-19, ਜਦੋਂ ਕਰੋਨਾ ਆਇਆ। ਤੇ ਇਸ ਦੌਰਾਨ ਜੇ ਕਹੋ ਵੀ ਕਬੂਤਰਾਂ ਤੋਂ ਮੈਂ ਦੂਰ ਹੋਇਆ ਕਿਸੇ ਸਮੇਂ ਵੀ, ਜਿੰਨੇ ਚਿਰ ਕਬੂਤਰਾਂ ਤੋਂ ਮੈਂ ਕਦੇ ਦੂਰ ਨਹੀਂ ਹੋਇਆ। ਆਪਣੀ ਮੇਰੀ ਰਿਸਰਚਾਂ ਚੱਲਦੀਆਂ ਰਹਿੰਦੀਆਂ, ਲਾਗੇ ਰੱਖੇ ਉੱਥੇ ਚੱਲ ਜਾਈਦਾ ਸੀ, ਲਾਗੇ ਸਾਡੇ ਮੁੰਡਿਆਂ ਵੀ ਰੱਖੇ, ਉਹਨਾਂ ਕੋਲ ਚੱਲ ਜਾਈਦਾ ਸੀ। ਪਰ ਉਦੋਂ ਸਮਾਂ ਆ ਗਿਆ ਵੀ ਸਾਰੀ ਦੁਨੀਆ ਘਰੋਂ ਘਰੀ ਬਹਿ ਗਈ। ਫਿਰ ਉਹ ਸਮੇਂ ਫਿਰ ਮੈਂ ਸੋਚਿਆ, ਨਹੀਂ ਯਾਰ, ਹੁਣ ਆਪਣੇ ਕੋਲ ਟਾਈਮ ਹੈਗਾ। ਘਰੋਂ ਵੀ ਚਲੋ ਪਰਮਿਸ਼ਨ ਲਈ ਪਹਿਲਾਂ ਵਾਈਫ ਕੋਲ ਵੀ, ਉਹਨਾਂ ਨੇ ਵੀ ਕਿਹਾ ਵੀ ਚਲੋ ਕੋਈ ਗੱਲ ਨਹੀਂ, ਜੇ ਤੁਹਾਨੂੰ ਲੱਗਦਾ ਵਧੀਆ ਤੇ ਠੀਕ ਹੈ। ਤੇ ਫਿਰ ਉਹ ਸਮੇਂ ਫਿਰ ਅਸੀਂ ਫਿਰ kboter ਮੈਂ ਆਪਣੇ ਘਰ ਰੱਖੇ। 7-8 ਸਾਲ ਹੋ ਗਏ ਘਰ kboter ਆਇਆਂ ਨੂੰ। ਤੇ ਹੁਣ ਵੀਰ ਇਹ ਕਹਿਣਗੇ ਕਈ ਵੀ ਯਾਰ ਲੈ 7-8 ਸਾਲ kboter ਰੱਖੇ ਨੂੰ ਹੋ ਗਏ ਤੇ ਗਿਆਨ ਦੀਆਂ ਗੱਲਾਂ ਤੇ ਤੁਸੀਂ ਦੱਸਦੇ ਜੋ ਐ ਜਿਵੇਂ ਤਿੰਨਾਂ ਪੀੜ੍ਹੀਆਂ ਤੋਂ kboterbazi ਹੁੰਦੇ। ਵੀਰ ਜੀ ਵੇਖੋ, ਗਿਆਨ ਕਿਸੇ ਦਾ ਮੁਹਤਾਜ ਨਹੀਂ ਹੈਗਾ। ਪਹਿਲਾਂ ਵੀ ਗੱਲਾਂ ਕੀਤੀਆਂ। ਜੇ ਤੁਸੀਂ ਸਿੱਖਣਾ ਚਾਹੋ, ਇਹਦੇ ਵਿੱਚ ਇਹ ਚੀਜ਼ ਨਹੀਂ ਹੁੰਦੀ ਕਿ ਤੁਹਾਨੂੰ ਕਿੰਨਾ ਸਮਾਂ kboter ਰੱਖੇ ਨੂੰ ਹੋ ਗਿਆ। ਗਿਆਨ ਕੀ ਪਤਾ ਕਦੋਂ ਕਿਸੇ ਬੰਦੇ ਦੀ ਸੁਰਤ ਉਘੜ ਪੈਣੀ ਜਾਂ ਕਦੋਂ ਕਿਸੇ ਦਾ ਦਿਮਾਗ ਚੱਲ ਪੈਣਾ ਜਾਂ ਕਦੋਂ ਕਿਸੇ ਦੀ ਦਿਮਾਗ 'ਚ ਖੇਡ ਚੱਲ ਪੈਣੀ ਜਾਂ ਐਕਸਪੈਰੀਮੈਂਟ ਕਿਹੜੇ ਹਿਸਾਬ ਨਾਲ ਕਿਹਨੇ ਕੀਤਾ ਤੇ ਕਿਵੇਂ ਚੱਲ ਪੈਣਾ। ਤੇ ਰੱਖ ਲਏ kboter, ਵਧੀਆ ਸਿਸਟਮ ਆਪਣੇ ਘਰ 'ਚ ਵਧੀਆ, ਮਤਲਬ ਮੈਂ ਰੱਖਣੇ ਦੇ ਤਰੀਕੇ ਨਾਲ ਰੱਖਣ ਤੇ ਨਾ ਰੱਖੋ, ਵਧੀਆ ਸੈਟਅਪ ਲਾਇਆ, ਤੁਸੀਂ ਵੇਖਿਆ ਹੀ। ਵਧੀਆ kboter ਅਲੱਗ ਵੰਨ ਲੱਭ ਕੇ ਲਿਆਂਦੇ, ਪਰ ਚੰਗੇ ਕੌਣ ਦਿੰਦਾ, ਤੁਹਾਨੂੰ ਅੱਗੇ ਵੀ ਦੱਸੀ ਗੱਲ, ਚੰਗਾ ਚੁੰਗਾ ਤੇ ਕਿਹਨੇ ਦਿੱਤਾ। ਇਸ ਤਰ੍ਹਾਂ ਹੀ ਫਿਰ ਹੌਲੀ ਹੌਲੀ ਸਮਾਂ ਲੰਘਦਾ ਗਿਆ। ਤੇ ਫਿਰ ਨਾ ਇਸੇ ਦੌਰਾਨ 18 ਨਹੀਂ, ਉਹਨਾਂ ਤੋਂ ਪਹਿਲਾਂ ਹੀ ਮੇਰਾ ਨਾ ਉਸਤਾਦ ਮਾਣਕ ਫਰੋਮ ਨਕੋਦਰ, ਉਹਨਾਂ ਨਾਲ ਮੇਰਾ ਤਅੱਲਕ ਫੋਨ ਤੇ ਜਾਂ ਨੈੱਟ ਤੇ ਹੈਗਾ ਏ। ਜਦੋਂ ਦੁਬਈ ਰਹਿੰਦੇ ਸੀ ਉਦੋਂ ਵੀ ਤਅੱਲਕ ਉਹਨਾਂ ਨਾਲ, ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ। ਤੇ ਮੈਨੂੰ ਉਹਨਾਂ ਨੇ ਕਹਿਣਾ ਵੀ ਕਾਹਤੋਂ kboter ਰੱਖਣੇ, ਐਵੇਂ ਰੌਲਾ ਰੱਪਾ ਹੀ ਆ, ਤੂੰ ਸ਼ੌਂਕ ਕਰਨਾ ਯਾਰ, ਇਸ ਤਰ੍ਹਾਂ ਵੇਖ ਲਿਆ ਕਰ ਵੀ ਇਹ ਕੰਮ 'ਚ ਨਹੀਂ ਰੱਖਿਆ ਕੁਝ। ਪਰ ਉਹ ਸਿਆਣੇ ਆਂਹਦੇ ਨਾ, ਜਿੰਨ ਚਿਰ ਬੰਦੇ ਦੇ ਘਰ ਨਾ ਰੱਖੇ ਹੋਣ ਤੇ ਮਜ਼ਾ ਵੀ ਨਹੀਂ ਆਉਂਦਾ। ਤੇ kboter ਰੱਖੇ ਤੇ ਫਿਰ ਮੈਂ ਨਾ ਉਹਨਾਂ ਨੂੰ ਵਰਬਲੀ ਇਸ ਤਰ੍ਹਾਂ ਮਤਲਬ ਫਿਜ਼ੀਕਲੀ ਕਦੇ ਨਹੀਂ ਮਿਲੇ, ਪਰ ਆਹਮਣੇ ਸਾਹਮਣੇ ਫੋਨ ਤੇ ਗੱਲਾਂ ਬਾਤਾਂ ਜਾਂ ਇਹ ਸਾਰਾ ਕੁਛ ਸਿਸਟਮ ਚੱਲਦਾ ਸੀ ਪੁਰਾਣਾ ਸਮੇਂ ਤੋਂ ਹੀ, ਜਦੋਂ ਤੋਂ ਜਾਣਨ ਲੱਗਿਆ ਉਹਨਾਂ ਨੂੰ। ਤੇ ਉਹਨਾਂ ਕੋਲ ਗੱਲਾਂ ਬਾਤਾਂ, ਨੁਕਤੇ, ਸਾਰਾ ਕੁਛ ਸਾਂਝਾ ਵੀ ਕਰਦੇ। ਜਦੋਂ ਪਿਆਰ ਦੀ ਗੱਲ ਆ, ਸਾਰਾ ਕੁਛ ਦੱਸਦੇ ਵੀ ਸੀ ਆਪਾਂ ਨੂੰ। ਤੇ ਜਦੋਂ ਸਿਆਣੇ ਆਂਹਦੇ ਨੇ, ਜਦੋਂ ਰੱਖੇ ਨਹੀਂ ਤੇ ਫਿਰ ਆਪਾਂ ਉਹਨਾਂ ਚੀਜ਼ਾਂ 'ਤੇ ਉਦੋਂ ਇੰਨਾ ਧਿਆਨ ਨਹੀਂ ਦੇਈਦਾ, ਸਿੱਧੀ ਗੱਲ ਦੱਸਾਂ ਤੁਹਾਨੂੰ। ਤੇ ਫਿਰ ਮੈਂ ਫਿਰ 18 'ਚ ਸੋਚਿਆ, ਜਦੋਂ ਕਰੋਨਾ ਆਇਆ, ਉਦੋਂ ਤਾਂ ਸਾਲ ਡੇਢ ਸਾਲ ਤਾਂ ਸਭ ਕੁਛ ਬੰਦ ਹੀ ਰਿਹਾ। ਫੋਨਾਂ ਫਾਨਾਂ ਤੇ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ, ਬਸ ਰੱਖੇ kboter, ਚਲੋ ਰੱਖਿਆ। ਫਿਰ ਜਦੋਂ ਥੋੜ੍ਹਾ ਸਿਸਟਮ ਸੈੱਟ ਹੈ ਨਾ 2021 'ਚ, ਤੇ ਉਦੋਂ ਫਿਰ ਮੈਂ ਸੋਚਿਆ ਨਹੀਂ ਵੀ ਜਿੰਨਾ ਚਿਰ ਕਿਸੇ ਦੇ ਲੜ ਨਾ ਲੱਗਾਂਗੇ, ਓਨਾ ਚਿਰ ਇਹ ਚੀਜ਼ 'ਚ ਗਤੀ ਹੈ ਨਹੀਂ ਹੈ ਤੇ ਨਾ ਹੀ ਤੁਹਾਨੂੰ ਕੋਈ ਜਾਣੂਗਾ। ਫਿਰ ਮੈਂ ਉਹਨਾਂ ਕੋਲ ਗਿਆ ਤੇ ਚਲੋ ਆਪਾਂ ਉਹਨਾਂ ਕੋਲ ਜਿੰਨਾ ਬਣਦਾ ਮਾਣ ਸਨਮਾਨ ਵੀ ਚਲੋ ਕੀ ਕਰਨਾ ਹੁੰਦਾ, ਬੰਦੇ ਦਾ ਇੱਕ ਨਾ ਪਿਆਰ ਹੁੰਦਾ, ਪਿਆਰ ਬੜਾ ਸੀ ਉਹਨਾਂ ਨਾਲ। ਪਿੰਡ ਚੀਮਾ ਬਾਠ ਤੋਂ ਉਹਨਾਂ ਦੇ ਵੀ ਡਾਇਰੈਕਟ 'ਚ ਆ ਗਿਆ ਮੈਂ। ਪਰ ਉਹਨਾਂ ਦੇ ਵੀ ਨਾ, ਮਤਲਬ ਉਹਨਾਂ ਨਾਲ ਵੀ ਮਿਲਣੀ ਜੁਲਣੀ ਹੋ ਗਈ ਸ਼ੁਰੂ, ਕਿਉਂਕਿ ਉਹ ਇੱਕੋ ਹੀ ਹਫ਼ਤੇ ਫਿਰ ਉਹਨਾਂ ਨੇ ਮੈਨੂੰ ਕਿਹਾ, ਤੇਰੇ ਲਾਗੇ ਬੰਦਾ ਹੈਗਾ ਯਾਰ ਆਪਣਾ, ਤੇ ਜਿਵੇਂ ਕਹੋਗੇ ਐਵੇਂ ਕਰ ਲਿਓ। ਤੇ ਫਿਰ ਉਹਨਾਂ ਨੇ ਨਾ ਮੈਨੂੰ ਉਦੋਂ ਦੇਸੀਆਂ ਦਾ ਤਾਂ ਸ਼ੌਂਕ ਹੈ ਤੇ ਤੈਨੂੰ ਪਤਾ ਸਮਾਂ ਚੱਲਿਆ, ਫਿਰ ਮਲਵਈਆਂ ਦਾ ਜ਼ਿਆਦਾ ਚੱਲ ਪਿਆ। ਦੇਸੀਆਂ ਨਾਲ ਮੈਨੂੰ ਕਿਹਾ, ਮੈਂ ਕਿਹਾ ਫਿਰ ਚੰਗੇ ਮਲਵਈ ਕਿੱਥੋਂ ਲਈਏ? ਫਿਰ ਉਹਨਾਂ ਨੇ ਫਿਰ ਮੈਨੂੰ ਨਾ ਉਸਤਾਦ ਚੰਦੂ ਚੀਮੇ ਥਰੂ ਉਹਨਾਂ ਨੇ ਫਿਰ ਮੈਨੂੰ ਮਲਵਈ kboter ਦਵਾਏ ਬੜੇ ਚੰਗੇ। ਪਹਿਲੇ ਜਦੋਂ ਮੈਂ ਘਰ 'ਚ ਮਲਵਈ ਲੈ ਕੇ ਆਉਂਦੇ, ਚਲੋ ਉਹਨਾਂ ਨਾਲ ਵੀ ਬਹਿਣ ਉੱਠਣ ਵਧੀਆ ਹੋ ਗਿਆ, ਹੈ ਨਾ, ਤੇ ਸਿਸਟਮ ਵਧੀਆ ਚੱਲਦਾ ਗਿਆ। ਤੇ ਮੈਂ ਨਾ ਜਦੋਂ ਉਹਨਾਂ ਕੋਲ ਗਿਆ ਤੇ ਫਿਰ ਵਾਪਸ ਆ ਗਿਆ। ਚਲੋ ਫਿਰ ਉਹਨਾਂ ਨੇ ਨਹੀਂ ਮੇਰੀ ਬਾਂਹ ਫੜੀ, ਮੈਂ ਆ ਗਿਆ ਵਾਪਸ। ਮੈਂ ਵੀ ਚਲੋ ਹੁਣ ਜਿਵੇਂ ਕਹਿੰਦੇ ਚਲੋ ਚੱਲ ਸਿਸਟਮ ਚੱਲਦਾ ਗਿਆ। ਅਗਲਾ ਸਾਲ ਆਇਆ, 20, 21 ਦੀ ਗੱਲ ਕਰਦਾ ਸ਼ਾਇਦ ਮੈਂ, 21 'ਚ ਹੀ ਹੋ ਗਿਆ। ਤੇ ਬਾਜ਼ੀਆਂ ਬੂਜ਼ੀਆਂ ਲੱਗੀਆਂ, ਦੜਿਆਂ ਦੁੜਿਆਂ ਦਾ ਮੈਨੂੰ ਹੈ ਨਹੀਂ ਸੀ ਉਦੋਂ ਸ਼ੁਰੂ ਤੋਂ ਵੀ ਚਲੋ ਯਾਰ ਟਾਈਮ ਤੋਂ ਬਗੈਰ ਕਾਹਦਾ ਬੰਦਾ ਦੜੇ ਬਾਜ਼ੀਆਂ ਛੱਡ ਸਕਦਾ। ਤੇ ਮੈਂ ਬਾਜ਼ੀ ਬੂਜ਼ੀ, ਐਵੇਂ ਤੁਹਾਨੂੰ ਝੂਠ ਬੋਲਾਂ, ਬਾਹਰ ਕੋਈ ਬਾਜ਼ੀ ਬੂਜੀ ਨਹੀਂ ਛੱਡੀ ਤੇ ਨਾ ਹੀ ਇੰਨਾ ਜ਼ਿਆਦਾ ਨੌਲੇਜ ਸੀ ਇਹਨਾਂ ਚੀਜ਼ਾਂ ਬਾਰੇ ਵੀ ਬਾਹਰ ਕਿਵੇਂ ਛੱਡਦੇ, ਕਿਉਂਕਿ ਸਾਡੇ ਇਲਾਕੇ 'ਚ ਹਮੇਸ਼ਾ ਸ਼ੁਰੂ ਤੋਂ ਘਰ ਦੀਆਂ ਜ਼ਿਆਦੀਆਂ ਉੱਡਦੀਆਂ ਹੁੰਦੀਆਂ। ਤੇ ਉਹ ਫਿਰ ਮੈਂ ਆ ਗਿਆ। ਚਲੋ ਬਾਜ਼ੀਆਂ ਕਿਸੇ ਪਿੰਡ ਵੱਜੀਆਂ ਤੇ kboter ਉੱਡਦਾ ਰਿਹਾ, ਕੋਈ ਸਿੰਗਲ ਸੁੰਗਲ ਵਧੀਆ ਉੱਡੇ, ਪਰ ਗੱਲ ਨਾ ਬਣੀ। ਤੇ ਮੂੰਹ ਦੀ ਖਾਧੀ ਐ ਧਰ ਕੇ ਅਗਲਿਆਂ ਨੇ ਠੋਕ ਕੇ ਗੂੰ ਘੋਟ ਕੀਤਾ ਜਿਹਨੂੰ ਕਹਿ ਦਿੰਦੇ ਆ, ਤੇ ਬੜੀ ਬੁਰੀ ਤਰ੍ਹਾਂ ਹਾਰੇ ਹਰ ਕਿਸੇ ਕੋਈ। ਤੇ ਬੜਾ ਮਨ ਨਿਰਾਸ਼ ਹੋਇਆ ਯਾਰ। ਫਿਰ ਮਨ 'ਚ ਤੇ ਆਇਆ ਵੀ ਨਹੀਂ, ਜੇ kboterbazi ਕਰਨੀ ਹੈ ਤੇ ਕਿਸੇ ਦੇ ਲੜ ਲੱਗ ਕੇ ਕਰਨੀ ਤੇ ਨਹੀਂ ਕਰਨੀ। ਫਿਰ ਅਗਲੇ ਸਾਲ ਚੱਕੀ ਗੱਡੀ ਆਪਾਂ ਤੇ ਜਾ ਉਹਨਾਂ ਕੋਲ ਵੜੇ ਫਿਰ ustad manak nkoder, ਹੈਂ। ਤੇ ਮੈਂ ਕਿਹਾ ਵੀ ਸਰ, ਉਸਤਾਦ ਜੀ, ਵੀ ਨਹੀਂ ਗੱਲ ਬਣੀ। ਉਹਨਾਂ ਨੇ ਮੈਂ ਬਿਠਾਇਆ, ਉਹਨਾਂ ਦੇ ਨਾ ਇੱਕ ਬੜਾ ਵਧੀਆ ਸਿਸਟਮ ਹੁੰਦਾ ਸੀ। ਉਹਨਾਂ ਨੇ ਹਵੇਲੀ ਲਾਗੇ ਆਪਣੀ ਬੜੀ ਵਧੀਆ ਬਣਾਈ ਆ, ਹੁਣ ਦੀ ਗੱਲ ਕਰਦਾ ਮੈਂ 22, 23। ਤੇ ਉਹਨਾਂ ਨੇ ਜਿਹੜਾ ਵੀ ਆਉਣਾ ਬੜਾ ਮਾਣ ਸਨਮਾਨ ਕਰਨਾ, ਰੋਟੀ ਪਾਣੀ ਪ੍ਰਸ਼ਾਦਾ ਪਾਣੀ ਸਾਨੂੰ ਛਕਾਇਆ। ਤੇ ਮੈਨੂੰ ਕਹਿੰਦੇ ਵੀ ਹਾਂ ਹੁਣ ਦੱਸੋ ਕਿਵੇਂ ਸਿਸਟਮ ਹੈ। ਮੈਂ ਨਹੀਂ ਬਣੀ ਉਸਤਾਦ ਜੀ ਗੱਲ, ਹੈ ਨਾ। ਤੇ ਉਹਨਾਂ ਦਾ ਵੀ ਠੀਕ ਹੈ, ਫੇਰ ਕਿਸੇ ਦਿਨ ਆਇਓ ਤੇ ਚਲੋ ਫਿਰ ਆਪਾਂ ਤੁਹਾਨੂੰ ਕਰ ਲਾਂਗੇ ਆਪਾਂ ਸਲਾਹ। ਮੈਂ ਠੀਕ ਹੈ। ਫਿਰ ਇਸ ਤਰ੍ਹਾਂ ਚਲੋ ਫੋਨ ਤੇ ਹੁੰਦਾ ਰਿਹਾ ਕੰਟੈਕਟ। ਫਿਰ ਮੈਨੂੰ ਨਾ ਉਹਨਾਂ ਨੇ ਕਿਹਾ, ਮੈਂ ਫਿਰ ਜਿੱਦ ਨਹੀਂ ਛੱਡੀ, ਮੈਂ ਨਹੀਂ ਵੀ ਲਾਓ ਕਿਸੇ ਬੰਨੇ। ਫਿਰ ਉਹਨਾਂ ਮੈਨੂੰ ਫੋਨ ਤੇ ਦੱਸਿਆ ਸਾਰਾ ਕੁਝ ਵੀ ਤੂੰ ਫਲਾਣੀ ਫਲਾਣੀ ਆਹ ਚੀਜ਼, ਆਹ ਚੀਜ਼, ਆਹ ਪੰਸਾਰੀ ਕੋਲ ਮਿਲਣੀ, ਆਹ ਇੱਥੋਂ ਮਿਲਣੀ, ਆਹ ਇੱਥੋਂ ਮਿਲਣੀ, ਸਾਰਾ ਸਮਾਨ ਲੈ ਆ ਇਕੱਠਾ ਕਰਕੇ। ਮੈਂ ਵੀ ਜੋ ਸਮਾਨ ਚੁੱਕਿਆ, ਚਲੋ ਖੁਸ਼ੀ ਹੋਈ ਮਨ ਵੀ ਚਲੋ ਕਿਸੇ ਬੰਨੇ ਲੱਗ ਜਾਂਗੇ ਹੁਣ, ਹੁੰਦਾ ਹੀ ਆ ਬੰਦੇ ਨੂੰ ਨਾ। ਤੇ ਮੈਂ ਕਿਹਾ ਚਲੋ ਦੇ ਆਊਂਗਾ, ਸਮਾਨ ਬਣਾ ਦੇਣਗੇ ਤੇ ਜਦੋਂ ਕਹਿਣਗੇ ਤੇ ਫਿਰ ਆਪਾਂ ਲੈ ਜਾਵਾਂਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਚਲੋ ਆਪਾਂ ਜਾ ਵੜੇ ਉੱਥੇ। ਚਲੋ ਜੀ, ਬਹਿ ਗਏ। ਆਂਹਦਾ ਬੰਦਾ ਆ ਗਿਆ, ਮੈਂ ਆ ਗਿਆ। ਹੱਸ ਪਏ, ਜਿਸ ਤਰ੍ਹਾਂ ਆਂਹਦੇ ਨਾ ਵੀ ਜਿਸ ਤਰ੍ਹਾਂ ਬੰਦਾ ਕੋਈ ਹੱਸਦਾ, ਤੇ ਹਾਸੇ ਤੋਂ ਲੱਗਦਾ ਵੀ ਯਾਰ ਨਹੀਂ, ਅੱਜ ਖੈਰ ਪੈ ਜੂਗੀ ਝੋਲੀ 'ਚ ਨਾ। ਤੇ ਮੈਨੂੰ ਉਹਨਾਂ ਨੇ ਕਿਹਾ ਵੀ ਜਤਿੰਦਰ ਸਿੰਘ, ਬਹਿ ਜਾ ਇੱਥੇ। ਫਿਰ ਉਹਨਾਂ ਨੇ ਇੱਕ ਮੁੰਡੇ ਨੂੰ ਆਵਾਜ਼ ਮਾਰੀ। ਮੈਨੂੰ ਆਂਹਦਾ ਵੀ ਅੱਜ ਜਿਹੜਾ ਤੇਰੇ ਕੋਲ ਸਮਾਨ ਮੰਗਾਇਆ ਨਾ, ਇਹ ਸਾਰਾ ਕੁਝ ਤੇਰੇ ਸਾਹਮਣੇ ਬਣਾ ਦੇਣਾ ਅੱਜ। ਤੈਨੂੰ ਜੋ ਤੇਰੇ ਸਾਹਮਣੇ ਬਣੂਗਾ, ਤੂੰ ਵੇਖ ਲਾ, ਨੋਟ ਕਰ ਲਾ, ਵੀਡੀਓ ਬਣਾ ਲਾ, ਜੋ ਮਰਜ਼ੀ ਕਰ ਲਾ। ਤੇ ਮੈਂ, ਉਸਤਾਦ ਜੀ, ਦੂਜਾ ਕੰਮ? ਦੂਜਾ ਤੇ ਦੂਜਾ ਕਿਹੜਾ? ਮੈਂ ਸ਼ਾਗਿਰਦੀ ਵਾਲਾ। ਆਂਹਦੇ, ਨਹੀਂ, ਲੋੜ ਨਹੀਂ ਤੈਨੂੰ, ਸ਼ਾਗਿਰਦੀ ਦੀ ਲੋੜ ਨਹੀਂ ਮੈਨੂੰ, ਜਾਂ ਇਸ ਤਰ੍ਹਾਂ ਹੀ ਤੇਰਾ ਹੋ ਜਾਊਗਾ। ਮੈਂ, ਨਹੀਂ, ਲੋਕ ਬੜੇ ਤਾਅਨੇ ਮਾਰਦੇ ਜੋ ਤੂੰ ਉਸਤਾਦ ਵਾਲਾ ਬਣ ਜਾ। ਮੈਂ ਆਂਹਦਾ, ਕੋਈ ਗੱਲ ਨਹੀਂ, ਜਦੋਂ ਕਹੂਗਾ ਕੋਈ ਫਿਰ ਵੇਖ ਲਾਂਗੇ ਆਪਾਂ। ਮੈਂ ਚਲੋ ਜੀ, ਵੱਡਿਆਂ ਦੀ ਗੱਲ ਸਿਆਣਿਆਂ ਦੀ ਮੰਨਣੀ ਚਾਹੀਦੀ, ਚਲੋ ਮੈਂ ਮੰਨ ਲਈ। ਤੇ ਚਲੋ ਜੀ, ਸਮਾਨ ਲਿਆਂਦਾ, ਮੁੰਡਾ ਸੱਦਿਆ, ਜਿਵੇਂ ਜਿਵੇਂ ਕਹੀ ਗਏ ਲਾ ਕੇ ਟਾਈਮ ਵਾਹਵਾ, ਸਵੇਰ ਦੇ ਆਪਾਂ ਗਏ ਤੇ ਸ਼ਾਮਾਂ ਹੀ ਪੈ ਗਏ। ਸਮਾਨ ਉਹਨਾਂ ਬਣਾਇਆ ਸਾਰਾ ਮੇਰੇ ਸਾਹਮਣੇ, ਕੋਈ ਲੁਕਾ ਨਹੀਂ ਰੱਖਿਆ, ਕੋਈ ਕੁਛ ਨਹੀਂ, ਸਾਰਾ ਕੁਝ ਮੈਨੂੰ ਦਿਲ ਖੋਲ੍ਹ ਕੇ ਮਤਲਬ ਲਿਖ ਵੀ ਲਿਆ, ਜੋ ਮਰਜ਼ੀ ਕਰ ਲਾ। ਤੁਸੀਂ ਚਲੋ ਅੱਜ ਉਹ ਦੁਨੀਆ ਤੇ ਹੈ ਤੇ ਨਹੀਂ ਹੈਗੇ। ਬੰਦੇ ਦਾ ਨਾ ਚਲੋ ਕਹੀਦਾ ਵੀ ਯਾਰ ਵਾਕਿਆ ਬੰਦਾ ਇਨਸਾਨ ਹੈਗਾ ਸੀ, ਜੇ ਕੋਈ ਗੁਰੂ ਹੋਵੇ ਤੇ ਇਹੋ ਜਿਹਾ ਹੋਵੇ ਯਾਰ, ਵੀ ਉਹ ਬੰਦੇ ਨੇ ਕੋਈ ਲੁਕਾ ਨਹੀਂ ਰੱਖਿਆ। ਔਰ ਤੁਸੀਂ ਮੰਨੋਗੇ, ਜਿਹੜੀ ਉਦੋਂ ਦੀ ਮੈਂ ਦਵਾਈ ਲਿਆਂਦੀ ਨਾ, ਮੈਂ ਹਜੇ ਵੀ ਇੰਨੀ ਸਾਂਭ ਕੇ ਆਪਣੇ ਕੋਲ ਰੱਖੀ ਆ, ਉਹਨਾਂ ਦੇ ਹੱਥਾਂ ਦੀ ਬਣੀ ਪਈ, ਬਸ ਇੱਕ ਯਾਦਦਾਸ਼ਤ ਤੌਰ ਤੇ, ਹੈ ਨਾ। ਤੇ ਚਲੋ ਜੀ, ਸਮਾਨ ਤਿਆਰ ਹੋ ਗਿਆ ਤੇ ਮੈਨੂੰ ਫੜਾ ਤਾ। ਮੈਨੂੰ ਆਂਹਦੇ ਵੀ ਜਾ, ਹੁਣ ਦੱਸੀਂ ਵੀ ਕਿਹੋ ਜਿਹਾ ਰਿਜ਼ਲਟ ਰਿਹਾ। ਸਾਰਾ ਕੁਝ ਤਰੀਕਾ ਮੈਨੂੰ ਦੱਸਤਾ ਵੀ ਕਿਵੇਂ ਲਾਉਣਾ ਵਾ, ਕਿਵੇਂ ਉਡਾਉਣਾ kboter, ਕਿਵੇਂ ਸਾਂਭਣਾ। ਵੀ ਸਾਰਾ ਦਿਨ ਲੱਗੀ ਗਿਆ, ਮੁੰਡਾ ਲਾਗੇ ਸਮਾਨ ਕੁੱਟੀ ਗਿਆ, ਨਾਲ ਮੈਂ ਕੁੱਟੀ ਗਿਆ, ਨਾਲੇ ਨਾਲ ਮੈਨੂੰ ਗਾਈਡ ਕਰੀ ਗਏ, ਦੱਸੀ ਗਏ। ਦਿਨ ਵੀ ਇਹੋ ਜਿਹਾ ਵੀ ਉਦਣ ਕੋਈ ਉੱਥੇ ਆਇਆ ਹੀ ਨਹੀਂ, ਅਸੀਂ ਬਸ ਤਿੰਨੇ ਚੌਂ ਜਣੇ ਜਿਉਂ ਬੈਠੇ ਹੈਂ, ਸਾਰਾ ਦਿਨ ਲੰਘ ਗਿਆ। ਸਾਰਾ ਕੁਛ ਮੈਨੂੰ ਉਹਨਾਂ ਨੇ ਪੂਰੀ ਗੇਮ ਹੀ ਦੱਸ ਤੀ ਕਿ। ਤੇ ਸਿਆਣੇ ਆਂਹਦੇ ਨਾ, ਜਦੋਂ ਖੈਰ ਪੈ ਜੇ ਬੰਦੇ ਨੂੰ ਝੋਲੀ ਜਾਂ ਜਦੋਂ ਕੋਈ ਗਿਆਨ ਦੇ ਦੇ, ਤੇ ਫਿਰ ਬੰਦੇ ਦੀ ਅੱਜ ਗੱਲ ਹੋਰ ਤੇ ਕੱਲ੍ਹ ਹੋਰ। ਚਲੋ ਜੀ, ਇਸੇ ਦੌਰਾਨ ਨਾ kboter ਸੀ ਮੇਰੇ ਕੋਲ ਮਲਵਈ, ਤੇ ਮੈਂ ਕਿਹਾ ਵੀ ਨਹੀਂ ਯਾਰ, ਮਲਵਈ ਹੋਰ ਥੋੜ੍ਹੇ ਵਧੀਆ ਬਣਾ ਲਈਏ, ਹੈ ਨਾ। ਚਲੋ ਖੇਡ ਆਪਣੇ ਕੋਲ ਸਾਰੀ ਆ ਗਈ, ਸਾਰਾ ਕੁਛ ਆ ਗਿਆ। ਫਿਰ ਮੈਂ ਕਿਹਾ ਵੀ ਨਹੀਂ ਯਾਰ, ਮਾਲਵੇ ਤੋਂ ਤਗੜੇ ਮਲਵਈ ਕਿਤੇ ਨਹੀਂ ਮਿਲਦੇ। ਤੇ ਫਿਰ ਅਸੀਂ ਨਾ ਕੀਤਾ ਰੁਖ ਮਾਲਵੇ ਦਾ। ਮੁੰਡਾ ਮੈਨੂੰ ਇੱਕ ਜਾਣਦਾ ਸੀ ਮੋਗੇ ਜ਼ਿਲ੍ਹੇ ਦਾ।